ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। kangana ranaut ਦੀ emergency movie ਜਿਹੜੀ ਹੈ, ਉਹ ਪੰਜਾਬ ਦੇ ਵਿੱਚ ਤਾਂ ਸਾਡੇ ਘੜੰਮ ਚੌਧਰੀਆਂ ਨੇ ਲੱਗਣ ਨਹੀਂ ਦਿੱਤੀ। ਮੈਂ ਜਿਹੜੀਆਂ ਅੱਜ ਗੱਲਾਂ ਕਰਨੀਆਂ ਨੇ, ਉਹਨਾਂ ਦੀ ਥੋੜ੍ਹੀ ਜਿਹੀ ਵਿਸ਼ੇਸ਼ਤਾ ਹੈਗੀ ਹੈ, ਵਿਲੱਖਣਤਾ ਹੈਗੀ ਆ, ਥੋੜ੍ਹੀਆਂ ਜਿਹੀਆਂ ਦਲਾਲ ਮੀਡੀਆ ਵਾਲਿਆਂ ਨਾਲੋਂ ਹਟ ਕੇ ਕਰਨੀਆਂ। ਬਹੁਤ ਲੋਕਾਂ ਨੂੰ ਇਤਰਾਜ਼ ਹੋਣਾ ਹੈ ਕਿ ਗਿਆਨੀ ਜੀ, ਕੰਗਣਾ ਦੇ ਨਾਲ ਤੁਹਾਡੀ ਰਿਸ਼ਤੇਦਾਰੀ ਕੀ ਹੈ? ਬਹੁਤ ਕੁਝ ਮੈਨੂੰ ਕਮੈਂਟ ਕਰਦੇ ਆ। ਵੈਸੇ ਮੈਂ ਕਮੈਂਟ ਬਹੁਤ ਘੱਟ ਪੜ੍ਹਦਾ। ਕਈ ਵਾਰੀ ਮੈਨੂੰ ਲਿੰਕ ਸ਼ੇਅਰ ਕੀਤਾ ਜਾਂਦਾ ਕਿ ਆਹ ਦੇਖੋ ਤੁਹਾਡੇ ਬਾਰੇ ਕੀ ਲਿਖਿਆ ਗਿਆ, ਉਦੋਂ ਮੈਂ ਪੜ੍ਹ ਲੈਂਦਾ ਹੁੰਦਾ। ਲਿਖਣ ਵਾਲੇ ਕੀ ਲਿਖਦੇ ਆ? ਤੁਹਾਡੀ ਪੋਤੀ ਲੱਗਦੀ ਹੈ, ਤੁਹਾਡੀ ਭੈਣ ਲੱਗਦੀ ਹੈ, ਤੁਹਾਡੀ ਮਾਂ ਲੱਗਦੀ ਹੈ। ਮੇਰੀ ਤਾਂ ਭੈਣ ਵੀ ਹੋ ਸਕਦੀ ਹੈ, ਪੋਤੀ ਵੀ ਹੋ ਸਕਦੀ ਹੈ, ਪਰ ਤੁਹਾਡੀ ਕੀ ਲੱਗਦੀ ਹੈ ਇਹ ਦੱਸੋ। ਜੇ ਤੁਹਾਡੇ ਮੂੰਹ ਤੇ ਦਾੜ੍ਹੀ ਹੈ, ਸਿਰ ਤੇ ਦਸਤਾਰ ਹੈ, ਅੰਮ੍ਰਿਤ ਛਕਿਆ ਹੋਇਆ, ਤੁਸੀਂ ਸਿੱਖ ਹੋ, ਤੁਹਾਡੀ ਕੀ ਲੱਗਦੀ ਹੈ? ਜਦੋਂ ਕਹਿੰਦੇ ਸੀ ਅਬਦਾਲੀ ਸਾਡੀਆਂ ਬਹੂ ਬੇਟੀਆਂ ਨੂੰ ਲਿਜਾ ਰਿਹਾ ਸੀ, ਉਦੋਂ ਕਹਿੰਦੇ ਸਿੱਖਾਂ ਨੇ ਛਡਾਈਆਂ ਸੀ। ਉਹ ਬਹੂ ਬੇਟੀਆਂ ਕਿਹਦੀਆਂ ਸੀ? ਇੰਡੀਆ ਦੀਆਂ ਸੀ। ਹਿੰਦੂ, ਮੁਸਲਮ, ਸਿੱਖ, ਈਸਾਈ, ਇਹਦੇ ਨਾਲ ਮੇਰਾ ਕੋਈ ਮਤਲਬ ਨਹੀਂ। ਮੈਂ ਗੱਲ ਕਰ ਰਿਹਾ ਇੱਕ ਔਰਤ ਦੀ। ਕੀ ਸਾਨੂੰ ਹੁਣ ਲੋਕ ਲਾਹਨਤਾਂ ਨਹੀਂ ਪਾਉਣਗੇ ਉਹਨਾਂ ਔਰਤਾਂ ਪ੍ਰਤੀ ਅਸੀਂ ਕਿਹੋ ਜਿਹੀ ਸ਼ਬਦਾਵਲੀ ਵਰਤਦੇ ਹਾਂ? ਸਾਰੀਆਂ ਗੱਲਾਂ ਛੱਡ ਦਿਓ, ਪਾਸੇ ਕਰੋ, ਗੱਲ ਆਉਂਦੇ ਆ ਕਿ ਮੂਵੀ ਪੰਜਾਬ ਦੇ ਵਿੱਚ ਨਹੀਂ ਲੱਗੀ ਕੰਗਣਾ ਦੀ, ਪਰ ਜਿੰਨੇ ਕੁ ਮੁਲਕ ਧਰਤੀ ਤੇ ਹੈਗੇ ਨੇ ਉਹਨਾਂ ਵਿੱਚੋਂ ਬਹੁਤ ਵੱਡੇ ਵੱਡੇ ਮੁਲਕਾਂ ਦੇ ਵਿੱਚ ਉਹ ਮੂਵੀ ਦੇਖੀ ਗਈ। ਕਿੰਨੇ ਕੁ ਪੈਸੇ ਲਾਏ ਹੋਣਗੇ ਉਹਨਾਂ ਨੇ? ਪੰਜਾਹ ਕਰੋੜ ਰੁਪਈਆ। ਉਦੋਂ ਜ਼ਿਆਦਾ ਅਗਲੇ ਨੇ ਬਣਾ ਬਣਾ ਲੈਣੇ। ਵੱਡੀਆਂ ਵੈਬਸਾਈਟਾਂ ਹੈਗੀਆਂ, ਉੱਥੇ ਮੂਵੀ ਚੱਲ ਜਾਣੀ ਹੈ। ਹੁਣ ਇੱਕ ਗੱਲ ਹੋਰ ਕਹਿਣੀ ਹੈ, ਉਹ ਮੂਵੀ ਦੇ ਵਿੱਚ ਕੀ ਹੈ? ਕਹਿੰਦੇ ਜੀ ਅੱਤਵਾਦ ਦਾ ਦੌਰ ਦਿਖਾਇਆ ਗਿਆ, ਸਿੱਖਾਂ ਦੀ ਕਿਰਦਾਰ ਕੁਸ਼ੀ ਕੀਤੀ ਗਈ, ਸਿੱਖ ਕੌਮ ਨੂੰ ਬਦਨਾਮ ਕੀਤਾ ਗਿਆ, ਇਹੀ ਕਿਹਾ ਗਿਆ ਨਾ। ਸਾਡੀ ਕੌਮ ਨੂੰ ਕੋਈ ਬਦਨਾਮ ਨਹੀਂ ਕਰ ਸਕਦਾ, ਜਿੰਨਾ ਮਰਜ਼ੀ ਕੋਈ ਜ਼ੋਰ ਲਾ ਲੇ। ਇੱਕ ਹੋਰ ਬੇਨਤੀ ਸੁਣ ਲਿਓ, ਸਾਡੀ ਸਿੱਖ ਕੌਮ ਦਾ ਕੋਈ ਨੁਕਸਾਨ ਕਰ ਹੀ ਨਹੀਂ ਸਕਦਾ।
ਜਿਹੜੇ ਕਹਿੰਦੇ ਨੇ ਨਾ ਕੌਮ ਨੂੰ ਬਦਨਾਮ ਕਰਤਾ, ਅਸਲ ਵਿੱਚ ਬਦਨਾਮ ਉਹ ਆਪ ਹੀ ਨੇ। ਸਿੱਖ ਸਿੱਖ ਨਹੀਂ ਬਦਨਾਮ ਹੁੰਦੇ। ਸਿੱਖ ਤਾਂ ਅੱਜ ਵੀ ਜੇ ਕੋਈ ਕਿਰਦਾਰ ਵਾਲਾ, ਕੋਈ ਜੀਵਨ ਵਾਲਾ ਹੈਗਾ, ਉਹਨੂੰ ਕੋਈ ਬਦਨਾਮ ਕਰ ਹੀ ਨਹੀਂ ਸਕਦਾ। ਜਿਹਨੂੰ ਡਰ ਹੈ ਬਦਨਾਮੀ ਦਾ, ਇਹਨਾਂ ਨੇ ਕਾਰਨਾਮੇ, ਯਾਨੀ ਕਿ ਕਾਲੇ ਕਾਰਨਾਮੇ ਕੀਤੇ ਹੋਏ ਆ। ਕੀ ਅੱਤਵਾਦ ਦਾ ਦੌਰ ਪੰਜਾਬ ਦੇ ਵਿੱਚ ਹੈ ਨਹੀਂ ਸੀ? ਅੱਤਵਾਦ ਦੇ ਦੌਰ ਨੂੰ ਠੱਲ ਕਿਹਨੇ ਪਾਈ, ਕਿਹਨੇ ਕੰਟਰੋਲ ਕੀਤਾ? ਅਸੀਂ ਭੁੱਲ ਗਏ। ਜਿਨ੍ਹਾਂ ਦਾ ਅਠਾਸੀ ਦੇ ਵਿੱਚ ਜਾਂ ਉਨਾਨਵੇਂ ਦੇ ਵਿੱਚ ਜਨਮ ਹੋਇਆ, ਉਹਨਾਂ ਨੂੰ ਕੁਝ ਨਹੀਂ ਪਤਾ ਇੱਥੇ ਵਾਪਰਿਆ ਕੀ ਹੈ। ਜੇ ਤੁਸੀਂ ਪਚਾਨਵੇਂ ਤੱਕ ਵੀ ਜਾਓਗੇ, ਅਠਾਸੀ ਉਨਾਨਵੇਂ ਤੋਂ, ਤਾਂ ਵੀ ਜਿਨ੍ਹਾਂ ਦਾ ਜਨਮ ਅਠਾਸੀ ਉਨਾਨਵੇਂ ਨੱਬੇ ਵਿੱਚ ਹੋਇਆ, ਪੰਜ ਸੱਤ ਸਾਲ ਦੇ ਸੀਗੇ, ਇਹ ਤੋਂ ਵੱਧ ਹੈ ਨਹੀਂ ਸੀਗੇ। ਪੰਜ ਸੱਤ ਸਾਲ ਦੇ ਬੱਚੇ ਨੂੰ ਕੁਝ ਨਹੀਂ ਪਤਾ ਹੁੰਦਾ। ਅਸੀਂ ਬਾਅਦ ਵਿੱਚ ਸੁਣਿਆ ਜਾਂ ਚਾਰ ਕਿਤਾਬਾਂ ਪੜ੍ਹ ਲਈਆਂ, ਅਸੀਂ ਫੇਰ ਕਹਤਾ ਜੀ ਅੱਤਵਾਦ ਦਾ ਦੌਰ ਸੀ। ਪਰ ਜਿਨ੍ਹਾਂ ਦੇ ਚੁੱਲ੍ਹਿਆਂ ਦੇ ਵਿੱਚ ਹਾਲੇ ਤੱਕ ਘਾਹ ਉੱਗਿਆ ਹੋਇਆ, ਯਾਨੀ ਕਿ ਚੁੱਲ੍ਹਾ ਬਲਿਆ ਨਹੀਂ, ਉਹਨਾਂ ਨੂੰ ਪੁੱਛ ਕੇ ਦੇਖੋ ਪੰਜਾਬ ਦੇ ਵਿੱਚੋਂ ਉਹ ਕਿੰਨੇ ਲੋਕ ਜਿਹੜੇ ਪੰਜਾਬ ਛੱਡ ਕੇ ਚਲੇ ਗਏ, ਜਿਨ੍ਹਾਂ ਦੇ ਨਾਲ ਇਹ ਸਭ ਕੁਝ ਵਾਪਰਿਆ, ਉਹਨਾਂ ਲੋਕਾਂ ਨੂੰ ਪੁੱਛ ਕੇ ਦੇਖੋ। ਕੰਗਣਾ ਦੀ ਜਿਹੜੀ ਮੂਵੀ ਹੈ, ਲਿਖਣ ਵਾਲੇ ਨੇ ਸਟੋਰੀ ਲਿਖੀ ਹੈ। ਜਿਹੜੀ ਸਟੋਰੀ ਸੈਂਸਰ ਬੋਰਡ ਪਾਸ ਕਰਦਾ ਹੈ, ਉਹ ਐਵੇਂ ਨਹੀਂ ਕਰ ਦਿੰਦਾ। ਪਰ ਮੇਰਾ ਕੋਈ ਮਤਲਬ ਮੂਵੀ ਚੱਲਣ ਜਾਂ ਨਾ ਚੱਲਣ ਦੇ ਨਾਲ ਨਹੀਂ ਹੈਗਾ। ਅਸੀਂ ਤਾਂ ਸਭ ਕੁਝ ਪੜ੍ਹਿਆ ਹੋਇਆ ਵੀ ਕੀ ਵਾਪਰਿਆ। ਮੈਂ ਤਾਂ ਮੂਵੀ ਦੇਖਣੀ ਵੀ ਹੈ ਨਹੀਂ। ਜਿਨ੍ਹਾਂ ਨੇ ਕਿਤਾਬਾਂ ਲਿਖੀਆਂ ਹੋਣ, ਕਿਤਾਬਾਂ ਪੜ੍ਹੀਆਂ ਹੋਣ, ਉਹਨਾਂ ਨੂੰ ਕੀ ਪਤਾ ਹੈ? ਸੁਣੀ ਸੁਣਾਈ ਗੱਲ ਹੁੰਦੀ ਹੈ ਇਹ। ਡੰਡੇ ਨਾਲ ਕਿਤਾਬਾਂ ਲਿਖਾਈਆਂ ਗਈਆਂ, ਲਿਖਣ ਵਾਲਿਆਂ ਨੇ ਲਿਖ ਦਿੱਤੀਆਂ। ਪਰ ਇਹ ਕੋਈ ਹਾਦਸਾ ਦੋ ਚਾਰ ਸੌ ਸਾਲ ਪੁਰਾਣਾ ਨਹੀਂ। ਜੇ ਜੂਨ ਚੁਰਾਸੀ ਦੀ ਗੱਲ ਕਰੋਗੇ, ਹੁਣ ਪੱਚੀ ਚੱਲਦਾ, ਕਿੰਨੇ ਕੁ ਸਾਲ ਹੋ ਗਏ? ਸੋਲਾਂ ਤੇ ਪੱਚੀ ਕਿੰਨੇ ਕੁ ਹੁੰਦੇ ਆ? ਇਕਤਾਲੀ ਸਾਲ ਹੀ ਹੋਏ। ਤੇ ਇਕਤਾਲੀ ਸਾਲ ਜਿਨ੍ਹਾਂ ਦੀ ਉਮਰ ਉਸ ਵਕਤ ਪੱਚੀ ਤੀਹ ਸਾਲ ਸੀ, ਅੱਜ ਉਹ ਬਜ਼ੁਰਗ ਬੈਠੇ ਆ। ਉਹਨਾਂ ਦੇ ਕੋਲ ਤੁਸੀਂ ਕੁਝ ਵੀ ਪੁੱਛ ਸਕਦੇ ਹੋ ਵੀ ਕੀ ਵਾਪਰਿਆ ਸੀ, ਸਭ ਕੁਝ ਪਤਾ ਹੈ। ਪਰ ਜਿਹੜੇ ਇਹ ਘੜੰਮ ਚੌਧਰੀ ਬਣ ਕੇ ਵਿਰੋਧ ਕਰਦੇ ਨੇ, ਉਹਨਾਂ ਨੂੰ ਇਹ ਸਵਾਲ ਨੇ ਵੱਡੇ ਵੱਡੇ।
ਕਿ ਤੁਸੀਂ ਅੱਜ ਜਦੋਂ ਮੂਵੀ ਆ ਗਈ, ਮੂਵੀ ਰਿਲੀਜ਼ ਹੋ ਗਈ, ਤੁਸੀਂ ਉਦੋਂ ਕਹਿੰਦੇ ਹੋ ਸਾਡੀ ਕੌਮ ਨੂੰ ਅੱਤਵਾਦੀ ਨਾ ਕਹੋ, ਸਾਡੇ ਤੇ ਟੈਗ ਨਾ ਲਾਓ। ਜਦੋਂ ਅੱਤਵਾਦ ਦਾ ਦੌਰ ਚੱਲਦਾ ਸੀ, ਤੁਸੀਂ ਉਦੋਂ ਆਪ ਕਹਿੰਦੇ ਹੋ ਕਿ ਅੱਠ ਵਜੇ ਤੋਂ ਬਾਹਰ ਕੋਈ ਬਾਹਰ ਨਹੀਂ ਨਿਕਲ ਸਕਦਾ ਸੀ। ਮਤਲਬ ਇਹ ਸਭ ਕੁਝ ਵਾਪਰਿਆ, ਉਦੋਂ ਕਿਉਂ ਨਾ ਬੋਲੇ? ਹੁਣ ਇਤਰਾਜ਼ ਕਰਦੇ ਹੋ। ਮੇਰਾ ਇਹ ਗੱਲ ਕਰਨ ਤੋਂ ਮਤਲਬ ਇਹ ਨਹੀਂ ਹੈਗਾ ਕਿ ਅਸੀਂ ਕੰਗਣਾ ਦੀ ਫਿਲਮ ਨੂੰ ਸਪੋਰਟ ਕਰਦੇ ਹਾਂ, ਸਾਨੂੰ ਕੋਈ ਮਤਲਬ ਨਹੀਂ। ਮੈਂ ਤਾਂ ਇਹ ਗੱਲ ਕਹਿਣ ਦੀ ਕੋਸ਼ਿਸ਼ ਕਰਦਾ ਵੀ ਤੁਸੀਂ ਭਾਵੇਂ ਦਲਜੀਤ ਦੀ ਮੂਵੀ ਹੈ, ਭਾਵੇਂ ਕੰਗਣਾ ਦੀ ਮੂਵੀ ਹੈ, ਜੇ ਤੁਸੀਂ ਇਹਨਾਂ ਵਪਾਰੀ ਲੋਕਾਂ ਦੇ ਪਿੱਛੇ ਲੱਗ ਕੇ ਪੰਜਾਬ ਦਾ ਮਾਹੌਲ ਖਰਾਬ ਕਰੋਗੇ, ਅਸੀਂ ਉਹ ਬਰਦਾਸ਼ਤ ਨਹੀਂ ਕਰ ਸਕਦੇ। ਹੁਣ ਜਿਹੜੀ ਗੱਲ ਮੈਂ ਹੁਣ ਕਹਿਣ ਲੱਗਾ, ਉਹਨੂੰ ਥੋੜਾ ਜਿਹਾ ਹੋਰ ਗਹਿਰਾਈ ਦੇ ਨਾਲ ਦੇਖ ਲਿਓ। ਕੱਲ ਮੈਨੂੰ WhatsApp message ਇੰਨੇ ਕੁ ਆਏ, ਗਿਆਨੀ ਜੀ ਆਹ ਗੱਲ ਨੂੰ ਏਦਾਂ ਕਹਿ ਦਿਓ, ਆਹ ਗੱਲ ਨੂੰ ਏਦਾਂ ਕਹਿ ਦਿਓ। ਜਾਣੀ ਕਿ ਪਹਿਲਾਂ ਮੈਂ ਲੋਕਾਂ ਦੇ ਕੋਲੋਂ ਪੁੱਛਾਂ ਵੀ ਮੈਂ ਕਹਿਣਾ ਕੀ ਹੈ, ਫਿਰ ਜਿਹੜੇ ਮੈਸੇਜ ਕਰਦੇ ਨੇ ਉਹ ਕੌਣ ਨੇ। ਕੋਈ ਹਿੰਦੂ ਵੀਰ ਕਹਿੰਦਾ ਸਾਡੇ ਨਾਲ ਧੱਕਾ ਹੋਇਆ, ਕੋਈ ਸਿੱਖ ਕਹਿੰਦਾ ਸਾਡੇ ਨਾਲ ਧੱਕਾ ਹੋਇਆ। ਮੈਂ ਸਭ ਦੀ ਗੱਲ ਸੁਣ ਲੈਣਾ, ਪਰ ਜ਼ਰੂਰੀ ਥੋੜੀ ਹੈ ਵੀ ਮੈਂ ਉਹ ਗੱਲ ਸੁਣ ਲਈ ਮੈਂ ਵੀਡੀਓ ਵਿੱਚ ਬੋਲ ਦਿਆਂ। ਇਦਾਂ ਕਿੱਦਾਂ ਹੋ ਸਕਦਾ? ਮੈਂ ਬੱਚਾ ਤਾਂ ਹੈ ਨਹੀਂ ਕੋਈ, ਮੈਨੂੰ ਸਮਝ ਹੈਗੀ ਆ। ਪ੍ਰੋਬਲਮ ਸਾਡੀ ਇਹ ਹੈ ਵੀ ਜਿਹੜੀ ਮੈਂ ਗੱਲ ਕਹਿਤੀ, ਮਤਲਬ ਜਿਹੜੀ ਗੱਲ ਬੂਟਾ ਸਿੰਘ ਨੇ ਕਹਿਤੀ ਵੀ ਉਹ ਗੱਲ ਸੱਚੀ ਹੋ ਜੇ, ਅਸੀਂ ਮੋਹਰ ਲਾਈਏ ਵੀ ਮੇਰੇ ਕੋਲੋਂ ਕੰਨ ਵਿੱਚ ਗੱਲ ਪਾ ਦਿਓ ਤੇ ਮੂੰਹ ਚੋਂ ਕਢਾ ਦਿਓ ਤੇ ਫਿਰ ਮੋਹਰ ਲੱਗ ਜੇ ਵੀ ਵਾਹ ਵਾਹ, ਜਿਹੜੀ ਗੱਲ ਬੂਟਾ ਸਿੰਘ ਨੇ ਕਹੀ ਹੈ ਨਾ ਉਹ ਗੱਲ ਸੱਚੀ ਹੈ। ਮੈਂ ਇਹ ਗੱਲ ਕਹਿੰਦਾ ਹੀ ਨਹੀਂ। ਜਿਹੜੀ ਗੱਲ ਤੁਸੀਂ ਮੇਰੇ ਕੰਨ ਵਿੱਚ ਪਾਓਗੇ, ਹੋ ਸਕਦਾ ਝੂਠੀ ਹੋਵੇ ਉਹ, ਮੈਂ ਕਿਉਂ ਗਵਾਹ ਬਣਾਂ ਬਈ? ਸਾਨੂੰ ਕੀ ਲੋੜ ਪਈ ਹੈ ਕਿਸੇ ਦੀ ਗਵਾਹੀ ਭਰਨ ਦੀ? ਸੱਚ ਕੀ ਹੈ, ਝੂਠ ਕੀ ਹੈ, ਬਜ਼ੁਰਗ ਬੈਠੇ ਨੇ ਹਲੇ, ਜੋ ਕੁਝ ਵਾਪਰਿਆ। ਮੈਂ ਇਹ ਨਹੀਂ ਜਸਟੀਫਾਈ ਕਰਦਾ ਕਿ ਇੱਥੇ ਗਲਤ ਹੋਇਆ, ਇੱਥੇ ਧੱਕਾ ਹੋਇਆ। ਮੈਂ ਗੱਲ ਇਹ ਕਹਿਣਾ ਵੀ ਤੁਸੀਂ ਹੁਣ ਪੰਜਾਬ ਨੂੰ ਬਰਬਾਦ ਕਰਨ ਵਾਸਤੇ ਇਹੋ ਜਿਹੇ ਮੁੱਦੇ ਕਿਉਂ ਉਠਾ ਰਹੇ ਹੋ? ਮੇਰਾ ਮਤਲਬ ਇਹ ਹੈ ਕਿ ਜਿਨ੍ਹਾਂ ਨੇ ਜੂਨ ਚੁਰਾਸੀ ਜਾਂ ਅੱਤਵਾਦ ਦਾ ਦੌਰ ਵੇਖਿਆ, ਉਹ ਬੰਦੇ ਕਹਿਣਗੇ ਵੀ ਇਹੋ ਜਿਹਾ ਦੌਰ ਮੁੜ ਕੇ ਆਵੇ। ਅੱਜ ਅਸੀਂ ਬੇਖੌਫ ਹੋ ਕੇ ਆਪਣੇ ਖੇਤਾਂ ਵਿੱਚ ਕੰਮ ਕਰਦੇ ਹਾਂ, ਅੱਧੀ ਰਾਤ ਨੂੰ ਬੰਦਾ ਕਿਸੇ ਜੌਬ ਤੇ ਜਾ ਰਿਹਾ, ਉਹ ਬੰਦਾ ਚਾਹੂਗਾ ਵੀ ਅੱਤਵਾਦ ਦਾ ਦੌਰ ਦੁਬਾਰਾ ਆ ਜਾਏ, ਮੈਂ ਘਰ ਚੋਂ ਬਾਹਰ ਨਾ ਨਿਕਲ ਸਕਾਂ? ਕੋਈ ਸੋਚੂਗਾ ਕਦੇ? ਜਿਹੜੇ ਇਹ ਚੌਧਰੀ ਬਣ ਕੇ ਵਿਰੋਧ ਕਰਦੇ ਨੇ ਨਾ, ਇਹ ਗਰਮੀ ਦੇ ਵਿੱਚ ਏਸੀ ਵਿੱਚ ਹੁੰਦੇ ਆ ਤੇ ਹੁਣ ਸਰਦੀ ਆ, ਹੁਣ ਹੀਟ ਹੀਟਰ ਲੱਗੇ ਹੁੰਦੇ ਇਹਨਾਂ ਦੇ ਘਰ ਵਿੱਚ, ਇਹ ਬਾਹਰ ਨਹੀਂ ਨਿਕਲਦੇ।
ਇਹਨਾਂ ਨੂੰ ਕੋਈ ਮਤਲਬ ਨਹੀਂ ਪੰਜਾਬ ਦੇ ਨਾਲ। ਪੁੱਛ ਕੇ ਦੇਖੋ ਤੁਸੀਂ ਪ੍ਰਸ਼ਾਸਨ ਦੇ ਕੋਲੋਂ, ਪੁਲਿਸ ਦੇ ਕੋਲੋਂ, ਕਿੱਦਾਂ ਉਹਨਾਂ ਨੂੰ ਇਹ ਮਸਲੇ ਹੱਲ ਕਰਨੇ ਪੈਂਦੇ, ਕਿੱਦਾਂ ਮਾਹੌਲ ਕੰਟਰੋਲ ਕਰਨਾ ਪੈਂਦਾ। ਕਹਿਣਾ ਬੜਾ ਸੌਖਾ ਹੈ। ਆ ਟਕਸਾਲੀ ਨੇ ਪੰਜ ਸੱਤ ਪਾ ਕੇ ਗਿੱਟਿਆਂ ਤੱਕ ਚੋਲਾ, ਹੱਥ 'ਚ ਕਿਰਪਾਨ ਫੜ ਲੈਣਗੇ, ਜੋ ਮੂੰਹ ਚੋਂ ਆਉਂਦਾ ਬੋਲ ਦਿੰਦੇ ਆ, ਤੇ ਜਦੋਂ ਛਿੱਤਰ ਪੈਂਦੇ ਨੇ ਫਿਰ ਕੋਈ ਜ਼ਬਾਨ ਤੋਂ ਹੀ ਨਹੀਂ ਭਰਦਾ, ਬੜੇ ਬੈਠੇ ਬਿਲਕਦੇ ਨੇ। ਪਰ ਪੰਜਾਬ ਦੇ ਉਹਨਾਂ ਲੋਕਾਂ ਨੂੰ ਬੇਨਤੀ ਹੈ ਜਿਹੜੇ ਲੋਕ ਚਾਹੁੰਦੇ ਨੇ ਕਿ ਪੰਜਾਬ ਦਾ ਮਾਹੌਲ ਸ਼ਾਂਤਮਈ ਰਵੇ, ਤੇ ਜਿਨ੍ਹਾਂ ਨੇ ਪੰਜਾਬ ਨੂੰ ਅੱਗ ਲਾਉਣੀ ਹੈ, ਪੰਜਾਬ ਨੂੰ ਲਾਂਬੂ ਲਾਉਣਾ ਹੈ, ਉਹਨਾਂ ਦੇ ਛਿੱਤਰ ਪਰੇਡ ਹੋਵੇ ਚੰਗੀ ਤਰ੍ਹਾਂ। ਕੱਲ੍ਹ ਮੈਨੂੰ ਇੱਕ ਫੋਨ ਆਇਆ, ਮੈਂ ਕਿਹਾ ਜੀ ਤੁਹਾਡਾ ਨਾਂ ਕੀ ਹੈ? ਕਹਿੰਦਾ ਨਹੀਂ ਨਹੀਂ ਅਸੀਂ ਅੰਮ੍ਰਿਤਸਰ ਤੋਂ ਬੋਲਦੇ ਹਾਂ। ਮੈਂ ਕਿਹਾ ਨਾਂ ਕੀ ਹੈ? ਕਹਿੰਦਾ ਨਾਂ ਤੋਂ ਕੀ ਲੈਣਾ। ਤੁਸੀਂ ਹੁਣ ਅੰਦਾਜ਼ਾ ਲਾਓ, ਜਿਹੜਾ ਬੰਦਾ ਆਪਣਾ ਨਾਂ ਦੱਸਣ ਨੂੰ ਤਿਆਰ ਨਹੀਂ। ਹਾਲਾਂਕਿ ਜਦੋਂ ਫੋਨ ਮੇਰੇ ਕੋਲ ਆਉਂਦਾ ਸੀ ਫਰੋਲ ਲੈਂਦੇ ਹੁੰਦੇ ਵੀ ਬੰਦਾ ਕੌਣ ਹੈ, ਕਿੱਥੇ ਰਹਿੰਦਾ, ਸਭ ਕੁਝ ਦੇਖ ਲੈਂਦੇ ਨੇ। ਜਿਹੜਾ ਬੰਦਾ ਨਾਂ ਦੱਸਣ ਨੂੰ ਤਿਆਰ ਨਹੀਂ ਆਪਣਾ, ਤੇ ਉਹ ਗੱਲ ਕਰਦਾ ਖਾਲਿਸਤਾਨ ਦੀ, ਉਹ ਗੱਲ ਕਰਦਾ ਕਿ ਪੁਲਿਸ ਮਾੜੀ ਹੈ, ਸਰਕਾਰ ਮਾੜੀ ਹੈ, ਗੱਲ ਉਹ ਇਦਾਂ ਕਰਦਾ। ਤੁਸੀਂ ਆਪਣੀ ਆਈਡੀ ਤਾਂ ਮੈਨੂੰ ਦਿਖਾ ਦਿਓ ਯਾਰ। ਮੇਰਾ ਚੈਨਲ ਚੱਲਦਾ, ਸਾਰੇ ਪ੍ਰੂਫ ਜਿਹੜੇ ਓਰੀਜਨਲ ਨੇ, ਕੋਈ ਫੇਕ ਨਹੀਂ ਹੈਗਾ। ਮੈਂ ਕਿੱਥੇ ਰਹਿਣਾ, ਮੇਰਾ ਨਾਂ ਕੀ ਹੈ, ਮੇਰਾ ਪਿਓ ਕੌਣ ਹੈ, ਮੇਰੀ ਮਾਂ ਕੌਣ ਹੈ, ਮੇਰਾ ਪਿੰਡ ਕਿਹੜਾ ਹੈ, ਸਭ ਕੁਝ ਪਤਾ ਹੈ। ਤੁਸੀਂ ਫੋਨ ਕਰਕੇ ਆਪਣਾ ਨਾਂ ਦੱਸਣ ਨੂੰ ਤਿਆਰ ਨਹੀਂ ਤੇ ਤੁਸੀਂ ਲੈਣਾ ਖਾਲਿਸਤਾਨ ਹੈ। ਇਹ ਉਹ ਲੋਕ ਨੇ ਜਿਹੜੇ ਅੱਗ ਲਾ ਕੇ ਨਾ ਪਾਸੇ ਹੋ ਜਾਂਦੇ ਆ, ਤੇ ਅੱਗ ਲਾਉਣ ਵਾਲਿਆਂ ਤੋਂ ਬਚ ਗਏ ਅਸੀਂ। ਸਾਨੂੰ ਕੋਈ ਮਤਲਬ ਨਹੀਂ ਕੰਗਣਾ ਦੀ ਮੂਵੀ ਚੱਲਦੀ ਹੈ ਨਹੀਂ ਚੱਲਦੀ, ਪਰ ਜਿਹੜਾ ਉਹਦੇ ਵਿੱਚ ਮਾਹੌਲ ਦਿਖਾਇਆ ਗਿਆ ਉਹ ਸਾਡੇ ਪੰਜਾਬ ਦੇ ਵਿੱਚ ਵਾਪਰਿਆ, ਤੇ ਕੋਈ ਨਹੀਂ ਚਾਹੁੰਦਾ ਉਹ ਮਾਹੌਲ ਦੁਬਾਰਾ ਪੰਜਾਬ ਦੇ ਵਿੱਚ ਵਾਪਰੇ, ਉਹੋ ਜਿਹਾ ਮਾਹੌਲ ਦੁਬਾਰਾ ਪੰਜਾਬ ਦੇ ਵਿੱਚ ਆਵੇ, ਕੋਈ ਨਹੀਂ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।